ਪੰਜਾਬ ਦੇ ਵਿੱਚ ਵੇਵ ਚੱਲਦੀ ਹੈ, ਇੱਕ ਲਹਿਰ ਚੱਲਦੀ ਹੈ ਨੌਜਵਾਨਾਂ ਵੱਲੋਂ ਨਸ਼ੇ ਨੂੰ ਲੈ ਕੇ। ਜਦੋਂ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ ਤਾਂ ਆਖਿਆ ਗਿਆ ਸੀ ਕਿ ਨਸ਼ਾ ਖਤਮ ਹੋ ਜਾਏਗਾ। ਸਰਕਾਰ ਆਈ, ਇੱਕ ਸਾਲ ਦਾ ਸਮਾਂ ਹੋ ਗਿਆ ਸੀ ਸਰਕਾਰ ਬਣੀ ਨੂੰ, ਤੇ ਉਸ ਤੋਂ ਬਾਅਦ ਇੱਕ ਸਾਲ ਬਾਅਦ ਨੌਜਵਾਨਾਂ ਵੱਲੋਂ ਇੱਕ ਜੰਗ ਛੇੜੀ ਜਾਂਦੀ ਹੈ, ਲਹਿਰ ਛੇੜੀ ਜਾਂਦੀ ਹੈ ਨਸ਼ਾ ਬੰਦ ਕਰਾਉਣ ਦੇ ਲਈ। ਪੰਜਾਬ ਦੇ ਵਿੱਚ ਨਸ਼ਾ ਜਿਉਂ ਤੋਂ ਤਿਉਂ ਆ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਪਰ ਜੋ ਲਹਿਰ ਨੌਜਵਾਨਾਂ ਵੱਲੋਂ ਚਲਾਈ ਗਈ ਸੀ ਤਾਂ ਉਸ ਲਹਿਰ ਦੇ ਵਿੱਚ ਕਾਫੀ ਨੌਜਵਾਨਾਂ ਦੀਆਂ ਜਿਹੜੀਆਂ ਮੌਤਾਂ ਹੋਈਆਂ, ਨਸ਼ਾ ਤਸਕਰਾਂ ਵੱਲੋਂ ਗੋਲੀਆਂ ਤੱਕ ਮਾਰ ਦਿੱਤੀਆਂ ਗਈਆਂ। ਪਰ ਉਹਨਾਂ ਨਸ਼ਾ ਤਸਕਰਾਂ ਤੇ ਕਾਰਵਾਈ ਥੋੜੀ ਬਹੁਤੀ ਹੋਈ, ਪਰ ਕੋਈ ਬਹੁਤੀ ਕਾਰਵਾਈ ਨਹੀਂ ਹੋਈ। ਪਰ ਨਸ਼ੇ ਦੀ ਲਹਿਰ ਨੂੰ ਦੇਖੀਏ ਆਪਾਂ, ਨਸ਼ੇ ਦੀ ਲਹਿਰ ਚੱਲੀ ਕੁਝ ਸਮਾਂ, ਪਰ ਨਸ਼ਾ ਜਿਉਂ ਦਾ ਤਿਉਂ ਆ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਜੋ ਲਹਿਰ ਚੱਲੀ ਸੀ ਨਸ਼ਾ ਖਤਮ ਹੋਇਆ ਜਾਂ ਪੰਜਾਬ ਸਰਕਾਰ ਕਹਿ ਰਹੀ ਸੀ ਨਸ਼ਾ ਖਤਮ ਹੋਇਆ ਪੰਜਾਬ ਦੇ ਵਿੱਚੋਂ?
ਦੇਖੋ, ਜਿਹੜਾ ਨਸ਼ਾ ਹੈ ਇਹ ਲੰਮੇ ਸਮੇਂ ਤੋਂ ਹੀ ਹੈ।
ਹੂੰ
ਐ ਨਹੀਂ ਹੈਗਾ ਕਿ ਨਸ਼ਾ ਹੁਣ ਆ ਗਿਆ, ਇਹ ਲੰਮੇ ਸਮੇਂ ਤੋਂ ਹੀ ਹੈ। ਜਿਹੜੇ ਸਾਮਰਾਜੀਆਂ ਨੇ ਪਛੜੇ ਮੁਲਕਾਂ ਨੂੰ ਲੁੱਟਣਾ ਹੁੰਦਾ ਹੈ, ਉਹ ਉੱਥੇ ਨਸ਼ਾ ਸਿੱਟਦੇ ਆ।
ਹੂੰ
ਮੈਂ ਚੀਨ ਦੀ ਇੱਕ ਕਿਤਾਬ ਸੁਰਖਲੀ ਵੱਲੋਂ ਪ੍ਰਕਾਸ਼ਨ ਹੋਈ ਹੈ ਅਫੀਮ ਜੰਗ ਬਾਰੇ,
ਹੂੰ
ਅਫੀਮ ਦੀ ਜੰਗ, ਉਹ ਕਿਤਾਬ ਪੜ੍ਹੀ ਹੈ। ਜਿਵੇਂ ਆਪਣੇ ਪੰਜਾਬ ਦੇ ਵਿੱਚ ਨਸ਼ਾ ਹੈ, ਉਵੇਂ ਉੱਥੇ ਬਹੁਤ ਵੱਡੀ ਪੱਧਰ 'ਤੇ ਨਸ਼ਾ ਫੀਮ ਫੀਮ 'ਤੇ ਲਾਇਆ ਹੋਇਆ ਸੀ।
ਹੂੰ
ਉੱਥੇ ਇਕੱਲੇ ਮਰਦ ਨਹੀਂ, ਉੱਥੇ ਔਰਤਾਂ ਵੀ ਨਸ਼ੇ 'ਤੇ ਲੱਗੀਆਂ ਹੋਈਆਂ ਸੀ।
ਹੂੰ
ਉੱਥੋਂ ਦੇ ਲੋਕਾਂ ਨੇ ਮਾਓ ਜੇ ਤੁੰਗ ਦੀ ਅਗਵਾਈ ਦੇ ਵਿੱਚ ਉਹ ਨਸ਼ਾ ਖਤਮ ਕੀਤਾ।
ਹੂੰ
ਬਿਲਕੁਲ ਉਹਨਾਂ ਨੇ ਜਾਣੀ ਕਿ ਉੱਨੀ ਸੌ ਅਠਤਾਲੀ ਤੋਂ ਲੱਗ ਕੇ ਉੱਨੀ ਸੌ ਤਰਵੰਜਾ ਦੇ ਸ਼ੈ ਤਰਵੰਜਾ ਤੱਕ ਉਹਨਾਂ ਨੇ ਨਸ਼ਾ ਖਤਮ ਕਰਤਾ।
ਹੂੰ
ਅਤੇ ਇਹ ਨਹੀਂ ਹੈਗਾ ਕਿ ਨਸ਼ਾ ਕੋਈ ਕਾ ਹੁਣ ਹੀ ਚੱਲਿਆ, ਨਸ਼ਾ ਲੰਮੇ ਸਮੇਂ ਤੋਂ ਆ। ਇਹਨਾਂ ਅਮਰੀਕਾ ਦੀ ਲੋੜ ਹੈ ਕਿ ਨਸ਼ਾ ਚੱਲੇ, ਹੋਰ ਮੁਲਕਾਂ ਦੀ ਲੋੜ ਹੈ ਕਿ ਨਸ਼ਾ ਵਰਤਾਇਆ ਜਾਵੇ।
ਹੂੰ
ਨਸ਼ੇ ਦੇ ਜਿਹੜੇ ਸਮਗਲਰ ਹੈ, ਉਹਨਾਂ ਨੂੰ ਬਹੁਤ ਵੱਡੀਆਂ ਕਮਾਈਆਂ ਹੁੰਦੀਆਂ ਨੇ।
ਹੂੰ।
ਆਹ ਮੁਕੇਸ਼ ਅਡਾਨੀ ਹੈ, ਅਡਾਨੀ ਦੀ ਮੁੰਦਰਾ ਸਮੁੰਦਰੀ ਹਵਾਈ ਅੱਡਾ ਹੈ।
ਹੂੰ ਹੂੰ
ਉਹ ਜਿਹੜੇ ਕਹਿੰਦੇ ਜਿਹੜੇ ਸਮਗਲਰ ਹੈ, ਉਹਨਾਂ ਦੀ ਉਹ ਮਨ ਭਾਉਂਦੀ ਜਗ੍ਹਾ ਹੈ।
ਹੂੰ ਹੂੰ
ਅਤੇ ਉਹ ਮਨ ਭਾਉਂਦੀ ਜਗ੍ਹਾ ਹੈ।
ਹੂੰ
ਅਤੇ ਉੱਥੇ ਯਾਨੀ ਕਿ ਜਿਹੜੇ ਆਹ ਨਸ਼ੇ ਦੀਆਂ ਹੈਰੋਇਨ ਹੈ, ਚਿੱਟਾ, ਸਮੈਕ ਹੈ, ਜੋ ਵੀ, ਇਹਦੀਆਂ ਖੇਪਾਂ ਆਉਂਦੀਆਂ ਨੇ ਵੱਡੀ ਪੱਧਰ 'ਤੇ।
ਹੂੰ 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 ਹੂੰ
ਅਤੇ ਜਦੋਂ ਖੇਪਾਂ ਆਉਂਦੀਆਂ ਨੇ, ਵੀਹ ਦਸੰਬਰ ਉੱਨੀ ਸੌ ਵੀਹ ਨੂੰ ਜਿਹੜਾ ਅਡਾਨੀ ਹੈ, ਉਹਦੀ ਆਪ ਦੀ
ਹੂੰ ਹੂੰ ਹੂੰ
ਹੈਰੋਇਨ ਫੜੀ ਜਾਂਦੀ ਹੈ, ਜਿਹੜੀ ਤਿੰਨ ਸੌ ਕੁਇੰਟਲ ਹੈ, ਜਿਹਦੀ ਕੀਮਤ ਘੱਟੋ ਘੱਟ ਇੱਕੀ ਹਜ਼ਾਰ ਕਰੋੜ ਹੈ।
ਅਤੇ ਐਡੇ ਐਡੇ ਸਮਗਲਰ, ਇਹਨਾਂ ਨੂੰ ਸਰਪ੍ਰਸਤੀ ਫਿਰ ਕਿਹਨਾਂ ਦੀ ਹੈ?
ਹੂੰ
ਇਹਨਾਂ ਨੂੰ ਸਰਪ੍ਰਸਤੀ ਹੈਗੀ ਇੱਥੋਂ ਦੇ ਮੋਦੀ ਹੋਰਾਂ ਦੀ, ਉੱਚ ਅਫਸਰਸ਼ਾਹੀ ਦੀ, ਵੱਡੇ ਲੋਕਾਂ ਦੀ। ਜਦੋਂ ਐਡੇ ਐਡੇ ਸਮਗਲਰ ਨੇ, ਇੰਨਾ ਨਸ਼ਾ ਆਉਂਦਾ ਅਤੇ ਇਹਨੂੰ ਵਰਤਾਉਣ 'ਚ ਸਾਡੀਆਂ ਸਰਕਾਰਾਂ, ਉੱਚ ਅਫਸਰਸ਼ਾਹੀ ਇਹਨੂੰ ਲੋਕ ਪਿੰਡਾਂ ਤੱਕ ਵਰਤਾਉਂਦੇ ਨੇ, ਅਤੇ ਇਹ ਨਸ਼ਾ ਐਂ ਖਤਮ ਕਿਵੇਂ ਹੋ ਜੂ ਕਿ ਇੱਕ ਪਾਸੇ ਸਰਕਾਰ ਐਲਾਨ ਕਰੇ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ ਅਤੇ ਇਹ ਨਸ਼ਾ ਜਿਹੜਾ ਇਹ ਇਹਨੂੰ ਖਤਮ ਅਸੀਂ ਚਾਰ ਹਫ਼ਤਿਆਂ 'ਚ ਕਰ ਦਾਂਗੇ ਜਾਂ ਸਾਲ 'ਚ ਕਰ ਦਾਂਗੇ। ਨਹੀਂ, ਅਸੀਂ ਵੀ ਪਿਛਲੇ ਮਹੀਨਿਆਂ ਦੇ ਵਿੱਚ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੈ, ਲੋਕਾਂ ਨੂੰ ਜਾਗਰਤ ਕੀਤਾ, ਦੱਸਿਆ, ਜਦ ਕਿ ਸਾਰੀਆਂ ਸਰਕਾਰਾਂ ਦੇ ਰਾਜ ਦੌਰਾਨ ਨੌਜਵਾਨ ਨਸ਼ੇ ਕਰਕੇ ਉਹਨਾਂ ਦੇ ਸਿਵੇ ਵਲੇ ਹੈ ਅਤੇ ਇੱਥੋਂ ਦੀਆਂ ਸਰਕਾਰਾਂ ਨੇ ਸਿਵਿਆਂ ਦੀਆਂ ਕੰਧਾਂ ਉੱਚੀਆਂ ਕਰਤੀਆਂ ਕਿ ਉਹਨਾਂ ਦੀ ਜਿਹੜੀ ਲਾਟ ਹੈ ਉਹ ਬਾਹਰ ਨਾ ਦਿਸੇ, ਪਰ ਇਹ ਲਾਟ ਹੈ ਜਿਹੜੀ ਇਹ ਦਿਖੀ ਹੈ।
ਹੂੰ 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 ਹੂੰ
ਕੰਧਾਂ ਉੱਚੀਆਂ ਕਰਨ ਦੇ ਬਾਵਜੂਦ ਵੀ ਅੰਕੜੇ ਵੱਧ ਚੁੱਕੇ ਨੇ। ਜਦੋਂ ਨਸ਼ਾ ਐਡੀ ਵੱਡੀ ਪੱਧਰ 'ਤੇ ਸਪਲਾਈ ਕੀਤਾ ਜਾ ਰਿਹਾ ਹੈ, ਦੋ ਜਦੋਂ ਅਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੈ ਤਾਂ ਅਸੀਂ ਇੱਕ ਨਸ਼ਿਆਂ ਦੇ ਦੋਸ਼ ਨਸ਼ਿਆਂ ਦੇ ਨਸ਼ਿਆਂ ਦੇ ਦੋਸ਼ੀ ਕੌਣ ਕਿਤਾਬ ਜਾਰੀ ਕੀਤੀ ਸੀਗੀ।
ਹੂੰ
ਉਦੋਂ ਅਕਾਲੀ ਰਾਜ ਕਰਦੇ ਸੀਗੇ, ਤਾਂ ਅਕਾਲੀਆਂ ਦੇ ਮੰਤਰੀ ਆਏ, ਮਜੀਠੀਆ ਆਇਆ
ਹੂੰ ਹੂੰ
ਅਤੇ ਮਜੀਠੀਏ ਦੇ ਨਾਲ ਹੋਰ ਭੋਲਾ ਸਿੰਘ ਡੀ ਐਸ ਪੀ ਆਇਆ, ਹੋਰ ਕਿੰਨੇ ਜਣੇ ਆਏ, ਨਸ਼ਰ ਹੋਏ।
ਹੂੰ ਹੂੰ
ਅਤੇ ਹੁਣ ਵੀ ਕਾਂਗਰਸ ਦੇ ਵਿਧਾਇਕ ਵੀ ਵੇਚਦੇ ਆ, ਅਕਾਲੀਆਂ ਦੇ ਵੀ ਵੇਚਦੇ ਆ, ਆਪ ਵਾਲਿਆਂ ਦੇ ਵੀ ਵੇਚਦੇ ਆ।
ਹੂੰ
ਆਪ ਵਾਲਿਆਂ ਦੇ ਤਾਂ ਨਾਂ ਹੀ ਲੈਣ ਲੱਗ ਗਿਆ।
ਹੂੰ
ਉਹਨਾਂ ਦਾ ਮਨੋਰਥ ਜਾਣੀ ਕਿ ਉਹਨਾਂ ਦਾ ਜਿਹੜਾ ਮਨ ਹੈ ਉਹ ਇਹ ਹੈਗਾ ਕਿ ਨਸ਼ੇ ਤੋਂ ਕਮਾਈ ਬਹੁਤ ਵੱਡੀ ਹੁੰਦੀ ਹੈ।
ਹੂੰ
ਇਹਦਾ ਜਿਹੜਾ ਇੱਕ ਇੱਕ ਗ੍ਰਾਮ ਹੈ ਜਿਹੜਾ ਉਹ ਚਾਰ ਸੌ ਤੋਂ ਲੈ ਕੇ ਛੇ ਸੌ ਰੁਪਏ ਗ੍ਰਾਮ ਤੱਕ ਵਿਕਦਾ।
ਹੂੰ
ਇਹਨਾਂ ਦਾ ਜਿਹੜਾ ਕਿੱਲੋਆਂ ਦਾ ਅਤੇ ਹ ਕੁਆਂਟਲਾਂ ਦਾ ਜਿਹੜਾ ਰੇਟ ਹੈ ਉਹ ਤੁਸੀਂ ਆਪ ਦੇਖੋ ਕਿੱਥੇ ਜਾਂਦਾ, ਛੇ ਛੇ ਕਰੋੜ ਰੁਪਏ ਤੱਕ ਜਾਂਦਾ ਕਿੱਲੋ।
ਹੂੰ ਹੂੰ
ਅਤੇ ਇਹਨੂੰ ਇਹਨੂੰ ਫਿਰ ਕਿਹੜੇ ਕਿਹੜੀ ਸਰਕਾਰ ਰੋਕ ਸਕਦੀ ਹੈ?
ਹੂੰ
ਉਹਨਾਂ ਦੇ ਕਿਹੜੇ ਵਿਧਾਇਕ ਰੋਕ ਸਕਦੇ ਹੈ? ਕਿਹੜੇ ਅਫਸਰ ਰੋਕ ਸਕਦੇ ਆ? ਇੱਕ ਪਾਸੇ ਨਸ਼ੇ ਦੇ ਖਿਲਾਫ ਲੋਕ ਲੜ ਰਹੇ ਨੇ, ਦੂਸਰੇ ਪਾਸੇ ਪੁਲਿਸ ਦੀ ਗੱਡੀਆਂ ਦੇ ਟਾਇਰਾਂ 'ਚੋਂ ਦੋ ਦੋ ਕਿੱਲੋ ਚਿੱਟਾ ਫੜਿਆ ਜਾਂਦਾ।
ਹੂੰ ਹੂੰ ਤੇ ਇਹ ਜੋ ਸਰਕਾਰ ਸੱਤਾ ਦੇ ਵਿੱਚ ਆਈ ਹੈ, ਤੁਸੀਂ ਕਿਹਾ ਕਿ ਕੰਗ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜਿਹੜੇ ਐਮ ਐਲ ਏ ਨੇ, ਲੋਕ ਨਾਮ ਲੈਣ ਲੱਗੇ ਨੇ ਇਹਨਾਂ ਦੇ ਕਿ ਆਹ ਨਸ਼ਾ ਵੇਚਦੇ ਨੇ, ਆਹ ਚਿੱਟਾ ਵੇਚਦੇ ਨੇ, ਪਰ ਇਸੇ ਹੀ ਪਾਰਟੀ ਦੇ ਕੁਝ ਐਮ ਐਲ ਏ ਕਹਿੰਦੇ ਅਸੀਂ ਤਾਂ ਇੱਕ ਰੁਪਿਆ ਤਨਖਾਹ ਲਵਾਂਗੇ।
ਹੂੰ ਹੂੰ
ਤੁਸੀਂ ਦਾਅਵਾ ਠੋਕ ਰਹੇ ਹੋ ਕਿ ਨਸ਼ਾ ਤਸਕਰੀ ਤੇ ਚਿੱਟੇ ਦੇ ਇਲਜ਼ਾਮ ਨੇ, ਤੇ ਨਸ਼ਾ ਚਿੱਟਾ ਵੀ ਵੇਚਦੇ ਨੇ, ਹੋਰ ਨਸ਼ੇ ਵੀ ਵੇਚਦੇ ਨੇ।
ਇੱਥੇ ਬਾਦਲ ਵੀ ਕਹਿੰਦਾ ਹੁੰਦਾ ਸੀ ਮੈਂ ਇੱਕ ਰੁਪਈਆ ਤਨਖਾਹ ਲਊਂਗਾ।
ਹੂੰ
ਤੇ ਬਾਦਲ ਨੇ ਕਦੇ ਇੱਕ ਰੁਪਈਆ ਤਨਖਾਹ ਲਈ ਹੈ?
ਹੂੰ।
ਬਾਦਲ ਦਾ ਜਿੰਨਾ ਕੁਛ ਬਣਿਆ ਹੈ, ਉਹ ਸਾਰਾ ਲੋਕਾਂ ਦੀ ਲੁੱਟ ਕਰਕੇ ਹੀ ਬਣਿਆ।
ਹੂੰ।
ਉਹਨੇ ਕਿਹੜਾ ਖੇਤ 'ਚ ਜਾ ਕੇ ਕਹੀ ਚਲਾਈ ਹੈ, ਜਾਂ ਸੁਖਬੀਰ ਬਾਦਲ ਨੇ ਕਹੀ ਚਲਾਈ ਹੈ, ਜਾਂ ਕੈਪਟਨ ਨੇ ਖੇਤ ਦੇ ਵਿੱਚ ਜਾ ਕੇ ਨੱਕਾ ਮੋੜਿਆ, ਜਾਂ ਉਹਨਾਂ ਦੀਆਂ ਘਰਾਂ ਵਾਲੀਆਂ ਨੇ ਕੋਈ ਗੋਹੇ ਕੂੜੇ ਦਾ ਕੰਮ ਕੀਤਾ ਹੋਵੇ ਜਾਂ ਮੱਝਾਂ ਦੀ ਧਾਰ ਕੱਢੀ ਹੋਵੇ, ਇਹੋ ਜਿਹੇ ਕੋਈ ਕੰਮ ਕੀਤੇ ਹੋਣ।
ਹੂੰ।
ਉਹਨਾਂ ਨੇ ਤਾਂ ਬਿੱਲ ਲੋਕਾਂ ਦੀ ਲੁੱਟ ਕਰਕੇ ਹੀ ਬਣਾਇਆ। ਤੇ ਹੁਣ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਵਾਲਿਆਂ ਦੇ ਮੰਤਰੀ ਵਿਧਾਇਕ ਹੈ, ਤੇ ਇਹ ਕਿਹੜਾ ਕੰਮ ਕਰਦੇ ਨੇ?
ਹੂੰ।
ਲੋਕਾਂ ਦੇ ਸਿਰੋਂ ਹੀ ਪਲਦੇ ਨੇ।
ਹੂੰ।
ਇੱਕ ਰੁਪਈਆ ਤਾਂ ਕਹਿਣ ਦੀ ਗੱਲ ਹੁੰਦੀ ਹੈ, ਤੁਹਾਡੇ ਸਾਹਮਣੇ ਹੀ ਹੈ, ਸੋਮੋ ਗੱਡੀਆਂ, ਕੋਠੀਆਂ, ਪੈਨਸ਼ਨਾਂ, ਤਨਖਾਹਾਂ ਇਹਨਾਂ ਨੂੰ ਲੱਗੀਆਂ ਹੋਈਆਂ ਨੇ।
ਹੂੰ। ਇਹ ਤਾਂ ਕਹਿੰਦੇ ਸੀ ਅਸੀਂ ਗੱਡੀਆਂ ਵੀ ਨਹੀਂ ਲਵਾਂਗੇ, ਪਰ ਆਏ ਦਿਨ ਕਾਫਲੇ ਚੱਲਦੇ ਆ ਇਹਨਾਂ ਦੇ ਨਾਲ ਗੱਡੀਆਂ ਦੇ।
ਅਸੀਂ ਤਾਂ ਚਰਚਾ ਸੁਣਦੇ ਹਾਂ, ਕਹਿੰਦੀ ਇਹਦੇ ਭਗਵੰਤ ਮਾਨ ਦੀ ਮਾਂ ਹੈ ਜਿਹੜੀ, ਇਹਦੇ ਮਗਰ ਵੀ ਗੱਡੀਆਂ ਦਾ ਕਾਫਲਾ ਹੁੰਦਾ, ਇਹਦੇ ਘਰ ਵਾਲੀ ਹੈ ਕਹਿੰਦੇ ਉਹਦੇ ਮਗਰ ਵੀ ਗੱਡੀਆਂ ਦਾ ਕਾਫਲਾ ਹੁੰਦਾ, ਇਹਦੀ ਭੈਣ ਹੈ ਕਹਿੰਦੇ ਉਹਦੇ ਮਗਰ ਵੀ ਗੱਡੀਆਂ ਦਾ ਕਾਫਲਾ ਹੁੰਦਾ। ਭਗਵੰਤ ਮਾਨ ਦੇ ਨਾਲ ਤਾਂ ਹੋਣਾ ਹੀ ਹੋਣਾ।
ਹੂੰ। ਤਾਂ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਜਿਹੜੇ ਪਹਿਲਾਂ ਕਹਿੰਦੇ ਸੀ ਅਸੀਂ ਆਹ ਚੀਜ਼ਾਂ ਨਹੀਂ ਲੈਂਦੇ, ਆਹ ਚੀਜ਼ਾਂ ਨਹੀਂ ਲੈਂਦੇ?
ਅਸੀਂ ਤਾਂ ਇਹ ਦੇਖਦੇ ਕਿ ਸਾਨੂੰ ਤਾਂ ਪਤਾ ਸੀ ਇਹ ਸਾਰਾ ਕੁਝ ਹੋਊਗਾ।
ਹੂੰ।
ਅਸੀਂ ਤਾਂ ਇਹ ਕਹਿੰਦੇ ਹਾਂ ਕਿ ਸਾਡੇ ਲੋਕਾਂ ਨੂੰ ਹੁਣ ਪਤਾ ਲੱਗ ਰਿਹਾ, ਸਾਨੂੰ ਤਾਂ ਪਹਿਲਾਂ ਹੀ ਪਤਾ।
ਹੂੰ।
ਅਸੀਂ ਤਾਂ ਚੋਣਾਂ ਤੋਂ ਪਹਿਲਾਂ ਬਹੁਤ ਵੱਡੀ ਰੈਲੀ ਕੀਤੀ ਸੀ, ਉਹਨਾਂ ਰੈਲੀ ਦੇ ਵਿੱਚ ਇਹ ਸਾਰੀਆਂ ਗੱਲਾਂ ਕੀਤੀਆਂ ਸੀ ਕਿ ਭਾਈ ਸਰਕਾਰ ਜਿਹਦੀ ਮਰਜ਼ੀ ਬਣ ਜੇ, ਪਰ ਸਾਡੇ ਲੋਕਾਂ ਦਾ ਮਸਲੇ ਹੱਲ ਨਹੀਂ ਹੋਣੇ, ਉਹਨਾਂ ਦੀ ਲੁੱਟ ਬੰਦ ਨਹੀਂ ਹੋਣੀ।
ਹੂੰ। ਹੂੰ।
ਉਹਨਾਂ ਨੂੰ ਆਪਦਾ ਇਹ ਜਿਹੜਾ ਰਾਹ ਏਕਤਾ ਵਾਲਾ, ਸਾਰੇ ਸਭਨਾਂ ਲੋਕਾਂ ਨੂੰ ਇਕੱਠੇ ਹੋ ਕੇ ਆਪਦੀ ਤਾਕਤ ਬਣਾਉਣ ਦੀ ਲੋੜ ਹੈ।
ਹੂੰ।
ਸਰਕਾਰ ਜਿਹਦੀ ਮਰਜ਼ੀ ਹੋਵੇ, ਜੇ ਲੋਕਾਂ ਦੀ ਤਾਕਤ ਹੋਊਗੀ ਤਾਂ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਮੰਗਾਂ ਮਨਾ ਲਾਂਗੇ।
ਹੂੰ। ਤੇ ਕੁਝ ਕਿਸਾਨਾਂ ਵੱਲੋਂ, ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਇੱਥੋਂ ਤੱਕ ਗੱਲਾਂ ਕਹਿ ਦਿੱਤੀਆਂ ਗਈਆਂ ਕਿ ਇਸ ਵਾਰ ਤਾਂ ਜੋ ਮੁਆਵਜ਼ਾ ਦਿੱਤਾ ਗਿਆ ਅਠਾਹਠ ਸੌ ਰੁਪਇਆ ਦਿੱਤਾ ਗਿਆ, ਤੇ ਪਿਛਲੀਆਂ ਸਰਕਾਰਾਂ ਵੱਲੋਂ ਇਹਦੇ ਨਾਲੋਂ ਵੱਧ ਮੁਆਵਜ਼ਾ ਦੇ ਦਿੱਤਾ ਜਾਂਦਾ ਸੀ, ਤੇ ਇਹ ਸਰਕਾਰ ਪਿਛਲੀਆਂ ਸਰਕਾਰਾਂ ਨਾਲੋਂ ਵੀ ਮਾੜੀ ਨਿਕਲੀ ਹੈ ਕਹਿ ਰਹੇ।
ਬਿਲਕੁਲ। ਬਿਲਕੁਲ ਬਿਲਕੁਲ, ਜਿਹੜੀ ਇਦੋਂ ਅੱਗੇ ਆਊਗੀ ਉਹ ਇਦੋਂ ਵੀ ਮਾੜੀ ਨਿਕਲੂਗੀ। ਜਦੋਂ ਅਸੀਂ ਵੀਹ ਸੌ ਪੰਦਰਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਨਰਮਾ ਖਰਾਬ ਹੋਇਆ ਉਹਦੇ ਲਈ ਲੜਾਈ ਲੜੀ ਹੈ, ਉਦੋਂ ਅਸੀਂ ਪੰਦਰਾਂ ਹਜ਼ਾਰ ਰੁਪਈਆ ਲਿਆ ਕਿੱਲੇ ਦਾ, ਤੇ ਜਦੋਂ ਅਸੀਂ ਆਹ ਕਾਂਗਰਸ ਦਾ ਰਾਜ ਸੀਗਾ ਤੇ ਉਦੋਂ ਅਸੀਂ ਸਤਾਰਾਂ ਹਜ਼ਾਰ ਰੁਪਈਆ ਏਕੜ ਦਾ ਲਿਆ।
ਹੂੰ। ਹੂੰ।
ਤੇ ਜਦੋਂ ਹੁਣ ਕੁਦਰਤੀ ਕਰੋਪੀ ਕਾਰਨ ਫਸਲਾਂ ਖਰਾਬ ਹੋਈਆਂ ਨੇ, ਹੁਣ ਇਹਨੇ ਅਠਾਹਠ ਸੌ ਰੁਪਈਆ ਦਿੱਤਾ ਹੈਗਾ।
ਹੂੰ। ਹੂੰ।
ਤੇ ਜਾਣੀ ਕਿ ਇਹਨੇ ਤਾਂ ਪੰਦਰਾਂ ਹਜ਼ਾਰ ਦੀ ਇਹਨੇ ਗੱਲ ਕੀਤੀ ਹੈਗੀ ਹੈ, ਪੂਰੇ ਜੋ ਸੌ ਪਰਸੈਂਟ ਪੰਦਰਾਂ ਹਜ਼ਾਰ, ਤੇ ਜਿਹੜਾ ਕੁਛ ਘੱਟ ਹੈ ਉਹ ਅਠਾਹਠ ਸੌ।
ਹੂੰ। ਹੂੰ।
ਅਤੇ ਇਹਨੇ ਤਾਂ ਅਠਾਹਠ ਸੌ ਵੀ ਨਹੀਂ ਦਿੱਤਾ, ਉਹਦੇ 'ਚ ਵੀ ਹੇਰਾਫੇਰੀ ਕਰ ਗਿਆ।
ਹੂੰ ਕਿਸਾਨ ਜਥੇਬੰਦੀਆਂ ਡੀਸੀ ਦਫ਼ਤਰਾਂ ਦੇ ਅੱਗੇ ਬੈਠੀਆਂ ਹੋਈਆਂ ਨੇ, ਕਿਸਾਨ ਜਥੇਬੰਦੀਆਂ ਐਸਡੀਐਮ ਦਫ਼ਤਰਾਂ ਦੇ ਅੱਗੇ ਬੈਠੀਆਂ ਹੋਈਆਂ ਨੇ, ਕਰਜ਼ੇ ਦੀ ਮਾਫੀ ਦੇ ਲਈ ਹਜੇ ਤੱਕ ਠੰਡ ਦੇ ਵਿੱਚ ਵੀ ਧਰਨਿਆਂ ਤੇ ਬੈਠੀਆਂ ਹੋਈਆਂ ਨੇ। ਪਰ ਸੀਐਮ ਸਾਹਿਬ ਵੱਲੋਂ ਚੌਦਾਂ ਅਪ੍ਰੈਲ ਨੂੰ ਚੈੱਕ ਵੰਡ ਦਿੱਤੇ ਗਏ, ਤਾਂ ਕਿੰਨਾ ਕਿਸਾਨਾਂ ਨੂੰ ਦੇ ਦਿੱਤੇ? ਕਿਸਾਨ ਤਾਂ ਉੱਥੇ ਬੈਠੇ ਹੋਏ ਨੇ। ਕਿ ਦੂਜੇ ਪਾਸੇ ਸੀਐਮ ਭਗਵੰਤ ਮਾਨ ਵੱਲੋਂ ਵੀ ਇਹ ਵੀ ਕਿਹਾ ਜਾਂਦਾ ਕਿ ਇਹ ਕਿਸਾਨ ਨਹੀਂ ਹੈਗੇ, ਇਹ ਪਾਰਟੀਆਂ ਦੇ ਛੱਡੇ ਹੋਏ, ਵਿਰੋਧੀ ਪਾਰਟੀਆਂ ਦੇ ਛੱਡੇ ਹੋਏ ਕੁਝ ਕੁ ਵਰਕਰ ਕਹਿ ਲਈਏ, ਕੁਝ ਕੁ ਆਗੂ ਕਹਿ ਲਈਏ, ਇਹ ਕਿਸਾਨ ਨੇ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਤਾਂ ਇਸ ਚੀਜ਼ ਨੂੰ ਇਸ ਤਰ੍ਹਾਂ ਦੇਖਦੇ ਹਾਂ ਕਿ ਜਿਹੜੀ ਵੀ ਸਰਕਾਰ ਆਉਂਦੀ ਹੈ, ਜਦੋਂ ਵੀ ਕੋਈ ਜਥੇਬੰਦੀ ਲੜਦੀ ਹੈ, ਸੰਘਰਸ਼ ਕਰਦੀ ਹੈ। ਅਸੀਂ ਦਿੱਲੀ ਕਾਲੇ ਕਾਨੂੰਨਾਂ ਦੇ ਖਿਲਾਫ ਲੜ ਕੇ ਆਏ, ਉਦੋਂ ਮੋਦੀ ਨੇ ਕਹਿ ਤਾ ਕਿ ਇਹ ਚੀਨ ਦੇ ਏਜੰਟ ਹੈ, ਇਹ ਮਾਓਵਾਦੀ ਹੈ, ਇਹ ਖਾਲਿਸਤਾਨੀ ਹੈ, ਇਹ ਅੱਤਵਾਦੀ ਹੈ, ਇਹ ਯਾਨੀ ਕਿ ਇਹੋ ਜਿਹੇ ਉਹਨੇ ਠੱਪੇ ਲਾਏ ਸਾਡੇ 'ਤੇ।
ਹੂੰ
ਅਤੇ ਜਦੋਂ ਇਹ ਪੰਜਾਬ ਸੂਬੇ ਦੀਆਂ ਸਰਕਾਰਾਂ ਹੁੰਦੀਆਂ, ਇਹ ਵੀ ਫਿਰ ਇਹੋ ਜਿਹੇ ਬਲੇਮ ਲਾਉਂਦੀਆਂ ਨੇ ਕਿ ਇਹ ਤਾਂ ਫਲਾਨੇ ਅਕਾਲੀ ਕਾਂਗਰਸੀਆਂ ਦੇ ਏਜੰਟ ਹੈ, ਇਹ ਤਾਂ ਅਕਾਲੀਆਂ ਦੇ ਏਜੰਟ ਹੈ ਅਤੇ ਇਹ ਤਾਂ ਫਲਾਨਿਆਂ ਦੇ ਏਜੰਟ ਹੈ। ਆਪਦੀਆਂ ਮੰਗਾਂ ਨੂੰ ਮਨਾਉਣਾ, ਕਰਜ਼ਾ ਮਾਫ ਕਰਾਉਣਾ, ਖਤਮ ਕਰਾਉਣਾ ਸਾਡਾ ਅਧਿਕਾਰ ਹੈ ਅਤੇ ਅਸੀਂ ਅਸੀਂ ਤਾਂ ਧਰਨੇ ਹੀ ਲਾ ਸਕਦੇ ਹਾਂ, ਕਿਉਂਕਿ ਸਾਡੇ ਕੋਲ ਤਾਂ ਧਰਨੇ ਲਾਉ ਲਾਉਣ ਵਾਲੇ ਹੀ ਹੈ।
ਹੂੰ ਹੂੰ ਧਰਨੇ ਲਾਉਣ ਵਾਲੇ ਹੋ। ਸੀਐਮ ਭਗਵੰਤ ਮਾਨ ਕਹਿੰਦੇ ਧਰਨੇ ਲਾਉਂਦੇ ਆ, ਪਰ ਹੁਣ ਧਰਨਿਆਂ ਦੀ ਲੋੜ ਨਹੀਂ ਹੈਗੀ, ਲੋਕ ਸਿਆਣੇ ਹੋ ਗਏ। ਕਹਿੰਦੇ ਹੁਣ ਇਹਨਾਂ ਕਿਸਾਨਾਂ ਨੂੰ ਧਰਨਾ ਲਾਉਣ ਦੇ ਲਈ ਲੋਕ ਲੱਭਣੇ ਨਹੀਂ ਹੈਗੇ। ਪਰ ਦੂਜੇ ਪਾਸੇ ਤੁਹਾਡੇ ਵੱਲੋਂ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਵੀ ਧਰਨਾ ਲਾਉਣਾ, ਤੇ ਗੱਲ ਕੀਤੀ ਜਾਵੇ ਦਿੱਲੀ ਦੇ ਵੱਲ ਵੀ ਜਿਹੜੇ ਕਿਸਾਨ ਨੇ ਕੂਚ ਕਰਨਗੇ, ਕਿ ਲੋਕ ਮਿਲ ਜਾਣਗੇ? ਲੋਕ ਤੁਹਾਡੇ ਨਾਲ ਜਥੇਬੰਦਕ ਹੈਗੇ ਆ, ਪਹੁੰਚਣਗੇ ਲੋਕ?
ਜਦੋਂ ਉਹਨੇ ਇਸ ਗੱਲ ਦਾ ਐਲਾਨ ਕੀਤਾ ਹੈ ਕਿ ਕਿਸਾਨਾਂ ਨੂੰ ਧਰਨਾ ਲਾਉਣ ਵਾਸਤੇ ਕੋਈ, ਕਿਸਾਨ ਜਥੇਬੰਦੀਆਂ ਨੂੰ ਧਰਨਾ ਲਾਉਣ ਵਾਸਤੇ ਕੋਈ ਕਿਸਾਨ ਮਿਲਣਾ ਨਹੀਂ ਹੈਗਾ, ਅਤੇ ਉਦੋਂ ਹੀ ਅਸੀਂ ਚੰਡੀਗੜ੍ਹ ਦੇ ਵਿੱਚ ਜਿਹੜਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੋਰਚਾ ਲਾ ਕੇ ਆਏ ਹਾਂ ਤਿੰਨ ਰੋਜ਼ਾ, ਅਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ 'ਤੇ ਜਿਹੜੀਆਂ ਦਿੱਲੀ ਕੇਂਦਰ ਸਰਕਾਰ ਨਾਲ ਸੰਬੰਧਿਤ ਮੰਗਾਂ ਸੀਗੀਆਂ ਕਿ ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਇਨਸਾਫ ਦਿਵਾਉਣ ਲਈ, ਜਿਹੜਾ ਆਸ਼ੀਸ਼ ਮਿਸ਼ਰਾ, ਅਜੇ ਟੈਨੀ ਵਰਗਿਆਂ ਨੂੰ ਸਜ਼ਾਵਾਂ ਦਿਵਾਉਣ ਦੀ, ਅਤੇ ਉਹ ਜਿਹੜੇ ਦਿੱਲੀ 'ਚ ਕੇਸ ਪਏ ਨੇ ਉਹਨਾਂ ਨੂੰ ਰੱਦ ਕਰਾਉਣ ਦੀ, ਅਤੇ ਜਿਹੜੇ ਪਰਿਵਾਰ ਸ਼ਹੀਦ ਹੋ ਗਏ ਉਹਨਾਂ ਨੂੰ ਮੁਆਵਜ਼ਾ ਅਤੇ ਨੌਕਰੀ ਲੈਣ ਦੀ, ਬਿਜਲੀ ਬਿੱਲ ਰੱਦ ਕਰਾਉਣ ਦੀ, ਫਸਲ ਬੀਮਾ ਯੋਜਨਾ, ਅਤੇ ਜਿਹੜੇ ਬਜ਼ੁਰਗ ਨੇ ਕਿਸਾਨ ਮਜ਼ਦੂਰ ਉਹਨਾਂ ਦੀ ਦਸ ਹਜ਼ਾਰ ਰੁਪਈਆ ਪੈਨਸ਼ਨ, ਇਹਨਾਂ ਮੰਗਾਂ ਨੂੰ ਲੈ ਕੇ ਮੋਰਚਾ ਲਾ ਕੇ ਆਏ ਚੰਡੀਗੜ੍ਹ ਦੇ ਵਿੱਚ।
ਹੂੰ ਹੂੰ ਹੂੰ
ਅਤੇ ਕਿਸਾਨ ਹੀ ਗਏ ਸੀ, ਹੋਰ ਉੱਥੇ ਕੌਣ ਗਿਆ ਸੀ?
ਹੂੰ ਹੂੰ
ਔਰਤਾਂ ਵੀ ਗਈਆਂ ਸੀ, ਕਿਸਾਨ ਵੀ ਗਏ ਸੀ, ਨੌਜਵਾਨ ਵੀ ਗਏ ਸੀ।
ਹੂੰ
ਤੇ ਆਹ ਸੰਯੁਕਤ ਕਿਸਾਨ ਮੋਰਚੇ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਸੱਦਾ ਆਉਣ ਵਾਲਾ ਦਿੱਲੀ ਵਾਸਤੇ, ਉੱਥੇ ਵੀ ਕਿਸਾਨ ਜਾਣਗੇ। ਤੇ ਆਹ ਜਿਹੜਾ ਬਾਈ ਫਰ ਬਾਈ ਜਨਵਰੀ ਤੋਂ ਲੈ ਕੇ ਛੱਬੀ ਜਨਵਰੀ ਤੱਕ ਪੂਰੇ ਪੰਜਾਬ ਦੇ ਵਿੱਚ ਧਰਨੇ ਲੱਗਣੇ ਆ, ਇੱਥੇ ਵੀ ਤਾਂ ਲੋਕ ਹੀ ਜਾਣਗੇ।
ਹੂੰ ਉਹ ਤਾਂ ਕਹਿੰਦੇ ਗਰਾਊਂਡ ਲੈਵਲ ਤੇ ਦੇਖੋ, ਬਿਜਲੀ ਦੀ ਮੰਗ ਤੁਹਾਡੇ ਵੱਲੋਂ ਪਾਈ ਗਈ ਹੈ, ਕਹਿੰਦੇ ਘਰਾਂ ਦੇ ਬਿੱਲ ਜ਼ੀਰੋ ਆ ਰਹੇ ਆ, ਲੋਕਾਂ ਨੂੰ ਤਾਂ ਬਿੱਲ ਹੀ ਨਹੀਂ ਆ ਰਹੇ ਕਹਿੰਦੇ। ਦੱਸੋ ਤੁਸੀਂ।
ਫੈਸਲਾ ਤਾਂ ਉਹਨਾਂ ਨੇ ਨਿੱਜੀਕਰਨ ਦਾ ਕਰਤਾ।
ਹੂੰ
ਉਹਨਾਂ ਨੇ ਫੈਸਲਾ ਇਹ ਕਰ ਲਿਆ ਕਿ ਜਿਹੜੇ ਆਹ ਜਿਹੜੇ ਨਵੇਂ ਮੀਟਰ, ਚਿੱਪ ਵਾਲੇ ਮੀਟਰ ਇਹ ਲਾਉਣ ਦਾ ਕਰ ਲਿਆ, ਤੇ ਜਦੋਂ ਚਿੱਪ ਵਾਲੇ ਮੀਟਰ ਲੱਗ ਗਏ ਉਦੋਂ ਕਿਹਦਾ ਬਿੱਲ ਮਾਫ ਹੋ ਜਾਊਗਾ?
ਹੂੰ ਹੂੰ।
ਕਿਸੇ ਦਾ ਬਿੱਲ ਮਾਫ ਨਹੀਂ ਹੋਊਗਾ। ਜੇ ਪੈਸੇ ਪਵਾਉਂਗੇ ਤਾਂ ਤੁਹਾਡਾ ਲਾਟੂ ਜਗੂਗਾ, ਜੇ ਉਹਦੇ 'ਚ ਪੈਸੇ ਨਹੀਂ ਪਵਾਉਂਗੇ ਤਾਂ ਤੁਹਾਡਾ ਲਾਟੂ ਗੁੱਲ ਹੋ ਜਾਊਗਾ।